ਚਾਈਨਾ ਡੋਰ ਬਣ ਸਕਦੀ ਹੈ ਮੌਤ ਦਾ ਕਾਰਨ। ਦੱਸ ਦਈਏ ਕਿ ਜਿਵੇਂ ਹੀ ਲੋਹੜੀ ਦਾ ਤਿਉਹਾਰ ਆਉਂਦਾ ਹੈ ਤਾਂ ਲੋਕ ਇਸ ਤਿਉਹਾਰ ਤੇ ਪਤੰਗਾਂ ਉਡਾ ਕੇ ਇਸ ਤਿਉਹਾਰ ਨੂੰ ਬੜੇ ਉਤਸ਼ਾਹ ਦੇ ਨਾਲ ਮਨਾਉਂਦੇ ਨੇ। ਪਰ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਚਾਈਨਾ ਡੋਰ ਤੇ ਪਾਬੰਦੀ ਹੈ, ਜਿੱਥੇ ਕਿ ਚਾਈਨਾ ਡੋਰ ਮਨੁੱਖ ਅਤੇ ਪੰਛੀਆਂ ਦੇ ਲਈ ਬਹੁਤ ਹੀ ਹਾਨੀਕਾਰਕ ਹੈ, ਕਿਉਂਕਿ ਜਿਵੇਂ ਹੀ ਜਿੱਥੇ ਹੀ ਫਿਰ ਜਾਂਦੀ ਹੈ ਤਾਂ ਉਹ ਗਲੇ ਨੂੰ ਕੱਟ ਦਿੰਦੀ ਹੈ, ਕਿਉਂਕਿ ਬਹੁਤ ਜ਼ਿਆਦਾ ਤਿੱਖੀ ਹੁੰਦੀ ਹੈ, ਜਿੱਥੇ ਕਿ ਕਈ ਪੰਛੀ ਵੀ ਦਾ ਸ਼ਿਕਾਰ ਬਣ ਜਾਂਦੇ ਨੇ। ਜਿੱਥੇ ਕਿ ਅੰਮ੍ਰਿਤਸਰ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਪੁਲਿਸ ਕਮਿਸ਼ਨਰ ਵੱਲੋਂ ਡਰੋਨ ਉਡਾ ਕੇ ਚਾਈਨਾ ਡੋਰ ਦੇ ਨਾਲ ਪਤੰਗ ਉਡਾਉਣ ਵਾਲਿਆਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਜੇਕਰ ਕੋਈ ਇਸ ਇਸ ਡੋਰਾ ਦਾ ਵਪਾਰ ਕਰਦਾ ਹੈ ਤਾਂ ਉਸ ਤੇ ਵੀ ਸਕੰਜਾ ਕੱਸਿਆ ਜਾ ਰਿਹਾ ਹੈ। ਪਰ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਦੇਖਣ ਨੂੰ ਮਿਲਿਆ ਹੈ ਕਿ ਪ੍ਰਸ਼ਾਸਨ ਦੀਆਂ ਧੱਜੀਆਂ ਉੱਡ ਰਹੀਆਂ ਨੇ। ਲੋਕਾਂ ਵੱਲੋਂ ਚਾਈਨਾ ਦੀ ਡੋਰ ਦੀ ਵਰਤੋਂ ਕਰ ਪਤੰਗ ਉਡਾਈ ਜਾ ਰਹੀ ਹੈ ਅਤੇ ਜਦ ਇਸ ਸੰਬੰਧੀ ਸਾਡੇ ਪੱਤਰਕਾਰ ਸਰਬਜੀਤ ਸਿੰਘ ਨੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਇਸ ਸੰਬੰਧੀ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਜਤਿੰਦਰਜੀਤ ਸਿੰਘ।
ਅੱਛਾ, ਕੀ ਕਹਿਣਾ ਚਾਹੋਗੇ, ਜਿਹੜੀ ਡੋਰ ਜਿਹੜੀ ਚਾਈਨਾ ਦੀ ਕਾਫੀ ਵਿਕ ਰਹੀ, ਧਾਗਾ ਡੋਰ ਵੇਚ ਰਹੇ ਜੀ, ਕੀ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਜਿਹੜਾ ਗੁੱਡੀਆਂ ਵੇਚ ਰਿਹਾ ਤੁਸੀਂ?
ਸਰ, ਚਾਈਨਾ ਡੋਰ ਤੇ ਸਾਰਿਆਂ ਵਾਸਤੇ ਖਤਰਨਾਕ ਆ, ਭਾਵੇਂ ਉਹ ਜਾਨਵਰ ਆ, ਭਾਵੇਂ ਉਹ ਪੰਛੀ ਆ ਤੇ ਭਾਵੇਂ ਉਹ ਆਪਣੇ ਕੀ ਕਹਿੰਦੇ ਆਦਮੀ ਆ ਜਾਂ ਔਰਤਾਂ ਵਾ, ਇਹ ਹਰ ਹਾਨੀ ਹਾਨੀਕਾਰਕ ਆ। ਜਿਹੜੀ ਧਾਗੇ ਵਾਲੀ ਡੋਰ ਆ ਤੇ ਸਭ ਤੋਂ ਪਹਿਲਾਂ ਸ਼ੁਰੂਆਤ ਹੀ ਧਾਗੇ ਦੀ ਡੋਰ ਤੋਂ ਹੋਈ ਸੀ ਤੇ ਹੁਣ ਵੀ ਲੋਕੀ ਧਾਗੇ ਦੀ ਡੋਰ ਨੂੰ ਪ੍ਰੈਫਰ ਕਰਦੇ ਪਏ। ਅਸੀਂ ਤੇ ਕਹਿੰਦੇ ਆ ਚਾਈਨਾ ਡੋਰ ਬੰਦ ਹੋਣੀ ਚਾਹੀਦੀ ਆ ਤਾਂ ਜੋ ਬੱਚੇ ਜਿਹੜੇ ਆਪਣੇ ਇੰਜੋਇਮੈਂਟ ਕਰ ਸਕਣ।
ਤੁਸੀਂ ਦੁਕਾਨ ਤੇ ਕਿਹੜੀ ਡੋਰ ਵੇਚ ਰਹੇ ਜੀ?
ਧਾਗੇ ਵਾਲੀ।
ਜ਼ਿਆਦਾ ਧਾਗੇ ਵਾਲੀ ਡੋਰ ਵਿਕ ਰਹੀ ਜੀ?
ਧਾਗੇ ਵਾਲੀ, ਧਾਗੇ ਵਾਲੀ, ਨੌ ਤਾਰ, ਬਾਰਾਂ ਤਾਰ।
ਤੁਹਾਨੂੰ ਲੱਗਦਾ ਕਿ ਜ਼ਿਆਦਾਤਰ ਦੁਕਾਨਦਾਰ ਕਭੀ ਵੀ ਜਿਹੜੇ ਤਾਰ ਵੇਚ ਰਹੇ ਆ ਜਾਂ ਤਾਰ ਨਾਲ ਅੜ ਜਾਂਦੀ ਆ, ਕਰੰਟ ਪੈਂਦਾ ਜਾਂ ਪੰਛੀਆਂ ਨੂੰ ਜਾਂ ਲੋਕਾਂ ਦੇ ਗਲੇ ਵੱਢੇ ਜਾਂਦੇ ਆ?
ਉਹ ਚਾਈਨਾ ਡੋਰ ਨਾਲ।
ਕੀ ਲੋਕਾਂ ਨੂੰ ਅਪੀਲ ਕਰਨੀ ਚਾਹੋਗੇ ਤੁਸੀਂ?
ਅਸੀਂ ਤਾਂ ਇਹੋ ਲੋਕਾਂ ਨੂੰ ਅਪੀਲ ਕਰਦੇ ਵੀ ਇਹਨੂੰ ਤਿਆਗੋ ਤੇ ਧਾਗੇ ਵਾਲੀ ਡੋਰ ਸ਼ੁਰੂ ਕਰੋ ਤਾਂ ਜੋ ਲੋਕਾਂ ਨੂੰ ਬਿਜ਼ਨਸ ਵੀ ਮਿਲ ਸਕੇ ਤੇ ਇੰਜੋਇਮੈਂਟ ਜਿਹੜੀ ਉਹ ਧਾਗੇ ਵਾਲੀ ਡੋਰ ਨਾਲ ਹੀ ਹੁੰਦੀ ਹੈ।
ਜ਼ਿਆਦਾ ਕੀ ਟ੍ਰੈਂਡ ਹੈਗਾ ਗੁੱਡੀ ਦਾ ਜੀ? ਗੁੱਡੀ
ਗੁੱਡੀ ਦਾ ਧਾਗੇ ਵਾਲੀ ਡੋਰ ਦਾ ਜੀ। ਚਾਈਨਾ ਡੋਰ ਦੇ ਕੁਛ ਲੋਕੀ ਜਿਹੜੇ ਚੰਦ ਜਿਹੜੇ ਇਸ ਚੀਜ਼ ਨੂੰ ਪ੍ਰੋਫੈਸ਼ਨ ਨੂੰ ਬਦਨਾਮ ਕਰਦੇ ਪਏ ਆ ਵੀ ਆਪਣਾ ਬੈਨੀਫਿਟ ਬਣਾਉਣ ਵਾਸਤੇ ਲੋਕਾਂ ਨੂੰ ਖਰਾਬ ਕਰਦੇ ਪਏ ਆ। ਹੁਣ ਕਈਆਂ ਦੇ ਮੂੰਹ ਵੱਢੇ ਜਾਂਦੇ ਪਏ ਆ, ਕਿਸੇ ਦਾ ਸਿਰ ਕੱਟਿਆ ਜਾ ਰਿਹਾ, ਕਿਸੇ ਦਾ ਮੂੰਹ ਜਬੜਾ ਕੱਟਿਆ ਜਾ ਰਿਹਾ। ਇਹ ਤੇ ਹਰ ਚੀਜ਼ ਵਾਸਤੇ ਨੁਕਸਾਨਦਾਇਕ ਹੈ ਡੋਰ ਜਿਹੜੀ ਵੀ।
ਗੁੱਡੀ ਕਿੰਨੇ ਦੀ ਵਿਕ ਰਹੀ ਜੀ ਤੁਹਾਡੇ ਕੋਲ ਗੁੱਡੀ ਦਾ?
ਗੁੱਡੀ ਸਰ ਇਸ ਵੇਲੇ ਪੰਜ ਰੁਪਏ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਹੈਗੀ।
ਅੱਛਾ ਜੀ, ਕੀ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਗੁੱਡੀਆਂ ਨੂੰ?
ਅਸੀਂ ਤਾਂ ਇਹੋ ਕਹਿੰਦੇ ਆ ਵੀ ਗੁੱਡੀ ਦਾ ਜਿਹੜਾ ਇੱਕ ਤਿਉਹਾਰ ਆ ਲੋਹੜੀ ਦਾ, ਉਹ ਸਾਰੇ ਰਲ ਮਿਲ ਕੇ ਮਨਾਉਂਦੇ ਆ, ਉਹਨੂੰ ਚੰਗੇ ਤਰੀਕੇ ਨਾਲ ਮਨਾਇਆ ਜਾਵੇ ਤਾਂ ਜੋ ਧਾਗੇ ਵਾਲੀ ਡੋਰ ਤੇ ਗੁੱਡੀ ਉਡਾ ਕੇ ਇੰਜੋਇਮੈਂਟ ਲਿਆ ਜਾਵੇ।
ਗਾਹਕ ਕਿਸ ਤਰ੍ਹਾਂ ਦਾ ਹੈਗਾ ਜੀ?
ਗਾਹਕ ਹਾਲ ਦੇ ਵਿੱਚ ਬਹੁਤ ਮੱਠਾ ਚੱਲਦਾ ਪਿਆ ਕੰਮ, ਬਹੁਤ ਕਾਰੋਬਾਰ ਬਹੁਤ ਮੱਠਾ, ਪਰ ਇਹ ਆ ਵੀ ਲੋਕੀ ਆਣ ਕੇ ਹੁਣ ਧਾਗੇ ਨੂੰ ਪ੍ਰੈਫਰ ਕਰਦੇ ਪਏ ਆ।
ਮੇਰਾ ਨਾਮ ਹੈ ਰਾਜਾ ਰਣਵੀਰ ਸਿੰਘ, ਪ੍ਰੈਜ਼ੀਡੈਂਟ ਅੰਤਰਰਾਸ਼ਟਰੀ ਮੱਛੀ ਅਧਿਕਾਰ ਸੰਗਠਨ ਪੰਜਾਬ।
ਜੇਕਰ ਗੱਲ ਕੀਤੀ ਜਾਵੇ, ਜਿਵੇਂ ਕਿ ਚਾਈਨਾ ਡੋਰ ਤੇ ਪਾਬੰਦੀ ਲਾਈ ਹੋਈ ਹੈ ਸਰਕਾਰ ਨੇ, ਫਿਰ ਵੀ ਤਰਨਤਾਰਨ 'ਚ ਜਿਹੜੀ ਹੈ ਕਈ ਜਗ੍ਹਾ ਤੇ ਜਿਹੜੀ ਹੈ ਡੋਰਾ ਵਿਕ ਰਹੀ ਆ। ਤੁਹਾਨੂੰ ਪਤਾ ਪੰਛੀਆਂ ਦੀ ਵੀ ਜ਼ਿਆਦਾ ਪ੍ਰੋਬਲਮ ਆਉਂਦੀ ਆ, ਪੰਛੀ ਟੰਗੇ ਜਾਂਦੇ ਜਾਂ ਕਿਸੇ ਦਾ ਗਲਾ ਵੱਢਿਆ। ਤੁਹਾਡੇ ਬਾਰੇ ਕੀ ਕਹਿਣਾ ਇਸ ਬਾਰੇ?
ਪਿਛਲੇ ਤਿੰਨ ਸਾਲ ਤੋਂ ਲਗਾਤਾਰ ਅਸੀਂ ਆਪਣੀ ਸੰਸਥਾ ਵੱਲੋਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ, ਪ੍ਰਸ਼ਾਸਨ ਨੂੰ ਕੁੰਭਕਰਨ ਦੀ ਨੀਂਦ ਤੋਂ ਜਗਾ ਰਹੇ ਹਾਂ ਕਿ ਇਸ ਤੇ ਕਾਬੂ ਪਾਇਆ ਜਾਵੇ, ਪਰ ਪ੍ਰਸ਼ਾਸਨ ਵੀ ਟਸ ਤੋਂ ਮਸ ਨਹੀਂ ਹੋ ਰਿਹਾ। ਜਿਉਂ-ਜਿਉਂ ਲੋਹੜੀ ਦਾ ਤਿਉਹਾਰ ਨੇੜੇ ਆ ਰਿਹਾ, ਜਿਹੜੇ ਚਾਈਨਾ ਡੋਰ ਵੇਚਣ ਵਾਲੇ, ਖਰੀਦਣ ਵਾਲੇ, ਉਹਨਾਂ ਦੀ ਭਰਮਾਰ ਬਹੁਤ ਵੱਧ ਗਈ ਆ। ਔਰ ਦੁੱਖ ਦੀ ਗੱਲ ਇਹ ਆ, ਇਕੱਲੇ ਪੰਛੀਆਂ ਨੂੰ ਨਹੀਂ, ਜੇ ਰੀਸੈਂਟਲੀ ਵੇਖਿਆ ਜਾਵੇ, ਪਿਛਲੇ ਦਿਨਾਂ 'ਚ ਅੰਮ੍ਰਿਤਸਰ ਇੱਕ ਬੰਦਾ ਭੰਡਾਰੀ ਪੁਲ ਤੋਂ ਲੰਘ ਰਿਹਾ ਸੀ, ਉਹਦੇ ਮੂੰਹ ਫਟ ਗਿਆ, ਕਦੇ ਗਰਦਨ 'ਚ ਫਿਰ ਗਈ ਡੋਰ। ਇਹ ਇੱਕ ਖੂਨੀ ਡੋਰ ਆ, ਇਹਦੇ ਤੋਂ ਕਾਬੂ ਕਰਕੇ, ਇਹਨੂੰ ਬੰਦ ਕਰਕੇ ਪੂਰਨ ਤੌਰ ਤੇ ਲੋਕਾਂ ਨੂੰ ਨਿਜਾਤ ਦਿਵਾਉਣੀ ਚਾਹੀਦੀ ਆ। ਔਰ ਅਸੀਂ ਪੰਜਾਬ ਪੁਲਿਸ ਨੂੰ, ਜ਼ਿਲ੍ਹਾ ਤਰਨਤਾਰਨ ਦੀ ਪੁਲਿਸ ਨੂੰ ਖਾਸ ਕਰਕੇ ਹਦਾਇਤ, ਬਲਕਿ ਰਿਕੁਐਸਟ ਕਰਦੇ ਹਾਂ ਕਿ ਆਲਾ ਅਫਸਰ ਆਪਣੇ ਛੋਟੇ ਅਫਸਰਾਂ ਨੂੰ ਹਦਾਇਤ ਦੇਣ ਕਿ ਜਿੱਦਾਂ ਅੰਮ੍ਰਿਤਸਰ ਦੇ ਵਿੱਚ ਏਸੀਪੀ ਸਾਹਿਬ ਨੇ ਡਰੋਨ ਦੇ ਜ਼ਰੀਏ ਇੱਕ ਵੱਡੀ ਮੁਹਿੰਮ ਚਲਾ ਕੇ ਬਹੁਤ ਵੱਡੇ ਵੱਡੇ ਤਸਕਰ ਜਿਹੜੇ ਡਰੈਗਨ ਡੋਰ ਦਾ ਵਪਾਰ ਕਰਦੇ ਆ, ਫੜੇ ਆ, ਔਰ ਉਸੇ ਬੇਸ ਦੇ ਉੱਤੇ ਤਰਨਤਾਰਨ 'ਚ ਕਾਰਵਾਈ ਕੀਤੀ ਜਾਵੇ ਤੇ ਤਾਂ ਹੀ ਇਸ ਡੋਰ ਨੂੰ ਵੇਚਣ ਵਾਲਿਆਂ ਤੇ ਠੱਲ ਪਾਈ ਜਾ ਸਕਦੀ ਹੈ।
ਜੇਕਰ ਦੇਖਣ 'ਚ ਆਇਆ ਵਾ, ਜਿਵੇਂ ਕਿ ਬਾਹਰ ਜਿਹੜੀ ਆ ਗੁੱਡੀਆਂ ਲਾਈਆਂ ਹੋਈਆਂ, ਦਿਖਾਵਾ ਬਾਹਰ ਕਰਦੇ ਆ, ਅਗਲੇ ਨੂੰ ਕਹਿੰਦੇ ਕਿ ਦਸਾਂ ਮਿੰਟਾਂ ਬਾਅਦ ਆ ਜੀ, ਲੈ ਜੀ। ਤੁਹਾਨੂੰ ਲੱਗਦਾ ਕਿ ਸਰਕਾਰ ਕੋਈ ਕਾਬੂ ਪਾ ਰਹੀ ਹੈ? ਕੋਈ ਲੱਗਦਾ ਨਹੀਂ?
ਵੇਖੋ, ਮੈਂ ਇਹ ਗੱਲ ਤੱਥਾਂ ਦੇ ਆਧਾਰ ਤੇ ਨਹੀਂ ਕਹਿ ਸਕਦਾ ਵੀ ਦੁਕਾਨਦਾਰ ਕੀ ਕਹਿ ਰਹੇ ਜਾਂ ਕੀ ਨਹੀਂ ਕਹਿ ਰਹੇ, ਬਟ ਇਹ ਜਿੱਥੇ ਵਰਣਨਯੋਗ ਜ਼ਰੂਰ ਆ ਕਿ ਹਰ ਇੱਕ ਬੱਚੇ ਦੇ ਹੱਥ ਵਿੱਚ ਮੈਂ ਡਰੈਗਨ ਡੋਰ ਹੀ ਵੇਖ ਰਿਹਾ ਵਾਂ। ਆਖਰ ਇਹ ਵਿਕਦੀ ਆ, ਇਹਨੂੰ ਕੋਈ ਬਣਾਉਂਦਾ ਵਾ, ਵੇਚਦਾ ਵਾ, ਫੇਰ ਹੀ ਮਾਰਕੀਟ 'ਚ ਆਉਂਦੀ ਆ। ਔਰ ਉਹਦੇ ਤੇ ਲਿਖਿਆ ਹੁੰਦਾ ਇਹ ਧਾਗਾ ਗੁੱਡੀ ਉਡਾਉਣ ਯੋਗ ਨਹੀਂ ਹੈ, ਪਰ ਫਿਰ ਵੀ ਵਿਕ ਰਹੀ ਆ, ਐਮਾਜ਼ੋਨ ਤੇ ਵਿਕ ਰਹੀ ਆ, ਲੋਕਲ ਵਿਕ ਰਹੀ ਆ, ਪਰ ਜ਼ਿੰਮੇਵਾਰ ਕੌਣ ਆ?
ਤੁਹਾਨੂੰ ਲੱਗਦਾ ਕਿ ਜਿਹੜੀ ਪਹਿਲਾਂ ਕੱਚੀ ਡੋਰ ਜਿਹੜੀ ਟੁੱਟ ਜਾਂਦੀ ਹੈ, ਜ਼ਿਆਦਾ ਹਾਨੀਕਾਰਕ ਨੇ?
ਦੇਖੋ, ਜਿਹੜੀ ਕੱਚੀ ਡੋਰ ਸੀ ਨਾ, ਉਹਦਾ ਇੱਕ ਸਰਕਾਰ ਦੀ ਲੋਕਾਂ ਨੂੰ ਪੂਰੀ ਚੰਗੀ ਤਰ੍ਹਾਂ ਮਦਦ ਨਾ ਮਿਲਣ ਕਰਕੇ ਉਹ ਵੀ ਇੱਕ ਬਿਜ਼ਨਸ ਅਲੋਪ ਹੋ ਗਿਆ। ਲੋਕ ਕੱਚੀ ਡੋਰ ਦਾ ਵਪਾਰ ਕਰਨੋਂ ਘਟ ਗਏ, ਕਿਉਂਕਿ ਡੋਰ ਬਹੁਤ ਮਹਿੰਗੀ ਹੋ ਗਈ ਆ। ਮਹਿੰਗੀ ਹੋਣ ਦਾ ਕਾਰਨ ਕੀ, ਸਰਕਾਰ ਨੂੰ ਸਬਸਿਡੀ ਚਾਹੀਦੀ ਉਹਨੂੰ ਲਾਉਣ ਵਾਲਿਆਂ ਤੇ, ਜਾਂ ਕਿ ਜਿਹੜੇ ਲੋਕ ਉਹ ਇੰਡਸਟਰੀ ਚਲਾਉਣੀ ਚਾਹਣ ਉਹ 'ਤੇ ਸਬਸਿਡੀ ਹੋਣੀ ਚਾਹੀਦੀ, ਤਾਂ ਕਿ ਲੋਕਾਂ ਨੂੰ ਪ੍ਰਮੋਟ ਹੋਵੇ ਵੀ ਕੱਚੀ ਡੋਰ ਨਾਲ ਹੀ ਗੁੱਡੀ ਉਡਾਉਣੀ ਆ। ਕੱਚੀ ਡੋਰ ਦਾ ਸਭ ਤੋਂ ਵੱਡਾ ਫਾਇਦਾ ਸੀ ਵੀ ਮਾੜੀ ਟੱਚ ਹੁੰਦੀ ਸੀ, ਟੁੱਟ ਜਾਂਦੀ ਸੀ, ਜਾਨੀ ਨੁਕਸਾਨ ਘੱਟ ਹੁੰਦਾ ਸੀ।
ਕੀ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਤੁਹਾਡੇ ਨੂੰ?
ਅਸੀਂ ਲੋਕਾਂ ਨੂੰ ਅਪੀਲ ਕਰਦੇ, ਜਿੱਦਾਂ ਲੋਕਾਂ ਨੇ ਪਹਿਲਾਂ ਸਮਿਆਂ ਦੇ ਵਿੱਚ ਗੁੱਡੀਆਂ ਉਡਾਈਆਂ ਨੇ ਕੱਚੀ ਡੋਰ ਨਾਲ, ਉਹ ਧਾਗੇ ਦੀ ਡੋਰ ਨੂੰ ਹੀ ਵਰਤਣ, ਔਰ ਇਹ ਖੂਨੀ ਡੋਰ ਜਿਹਨੂੰ ਆਪਾਂ ਡਰੈਗਨ ਡੋਰ ਕਹਿੰਦੇ ਆ, ਇਹ ਤੋਂ ਕੰਨੀ ਕਤਰਾਉਣ। ਤਾਂ ਔਰ ਅਸੀਂ ਅਪੀਲ ਕਰਦੇ ਹਾਂ ਇੱਕ ਵਾਰੀ ਫਿਰ ਤੋਂ ਤਰਨਤਾਰਨ ਪ੍ਰਸ਼ਾਸਨ ਨੂੰ ਕਿ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਡਰੋਨ ਦੇ ਜ਼ਰੀਏ ਇੱਕ ਵੱਡੀ ਕਾਰਵਾਈ ਕੀਤੀ ਗਈ ਆ, ਇਸੇ ਤਰ੍ਹਾਂ ਅਚਾਨਕ ਅਚਨਚੇਤ ਮਹੱਲਿਆਂ ਦੇ ਵਿੱਚ, ਗਲੀਆਂ 'ਚ ਇਹ ਕਾਰਵਾਈ ਕੀਤੀ ਜਾਵੇ ਤੇ ਲੋਕਾਂ ਦੀਆਂ ਮਨੁੱਖੀ ਜਾਨਾਂ ਨੂੰ ਬਚਾਇਆ ਜਾਵੇ।
ਐਸਐਸਪੀ ਨੂੰ, ਐਸਐਸਪੀ ਅਭਿਮਨੂ ਨੂੰ ਰਾਣਾ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਕੀ?
ਮੈਂ ਐਸਐਸਪੀ ਸਾਹਿਬ ਨੂੰ ਇਹੀ ਅਪੀਲ ਕਰਦਾ ਵਾਂ ਕਿ ਉਹ ਆਪਣੀ ਪੂਰੀ ਕੋਸ਼ਿਸ਼ ਲਾਉਣ ਇਸ ਡਰੈਗਨ ਡੋਰ ਦੀ ਲਪੇਟ ਵਿੱਚ ਲੋਕਾਂ ਨੂੰ ਤੇ ਪੰਛੀਆਂ ਨੂੰ ਬਚਾਉਣ 'ਚ।